ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਪਾਸਟਰ ਦਿਓਲ ਜੀ ਕੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਦਸਵੰਧ ਬਾਰੇ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਸਾਨੂੰ ਦਸਵੰਧ ਨੂੰ ਕੱਢਣਾ ਚਾਹੀਦਾ ਵਾ, ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ ਚਾਹੀਦਾ। ਕਈ ਵਾਰ ਆਪਾਂ ਕੱਢਦੇ ਹਾਂ ਤੇ ਮਤਲਬ ਪੂਰੀ ਤਰੀਕੇ ਨਾਲ ਸਹੀ ਨਹੀਂ ਕੱਢਦੇ, ਕਿੱਥੇ ਗਲਤੀ ਕਰਦੇ ਆ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜਿਸ ਵਿਸ਼ੇ ਤੇ ਸਿੱਖਣਾ ਹੈ, ਉਹ ਵਿਸ਼ਾ ਹੈ ਰਾਹ ਦਾ ਚਾਨਣ।
ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਵੀ, ਲਾਈਕ ਵੀ।
ਹਾਲੇਲੂਇਆ। ਪਰਮੇਸ਼ਵਰ ਸਾਡੇ ਰਾਹਾਂ ਦਾ ਚਾਨਣ ਹੈ।
ਹਾਲੇਲੂਇਆ।
ਜਿਵੇਂ ਜੇ ਰਸਤੇ ਦੇ ਉੱਤੇ ਲਾਈਟ ਨਾ ਲੱਗੀ ਹੋਵੇ
Yes, amen.
ਤੇ ਤੁਰਨਾ ਮੁਸ਼ਕਿਲ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਕਿੱਥੇ ਟੋਇਆ ਟਿੱਬਾ ਆ, ਕਿੱਥੇ ਕੋਈ ਵੱਟਾ ਰੋੜਾ ਪਿਆ ਆ, ਤਾਂ ਕਈ ਤਰ੍ਹਾਂ ਦਾ ਜਿਹੜਾ ਆ ਹਾਦਸਾ ਵਾਪਰ ਸਕਦਾ ਆ।
Hallelujah. Yes. Hallelujah.
ਪਰ ਜਦੋਂ ਉਸੇ ਰਾਹ ਦੇ ਉੱਤੇ ਲਾਈਟ ਲੱਗੀ ਹੋਵੇ ਤੇ ਰਸਤਾ ਭਾਵੇਂ ਜਿੰਨਾ ਮਰਜ਼ੀ ਉੱਬੜ ਖਾਬੜ ਹੋਵੇ, ਫਿਰ ਵੀ ਉਹਦੇ ਤੋਂ ਚੱਲਣਾ ਜਿਹੜਾ ਆ ਉਹ ਆਸਾਨ ਹੋ ਜਾਂਦਾ ਆ। ਇਦਾਂ ਹੀ ਸਾਡੀ ਜ਼ਿੰਦਗੀ ਦਾ ਇੱਕ ਰਸਤਾ ਆ, ਭਾਵੇਂ ਉਹ ਸਾਡੀਆਂ ਸਰੀਰਕ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ,
Hallelujah. ਧੰਨਵਾਦ ਪਿਤਾ ਪਰਮੇਸ਼ਰ। Yes, amen.
ਪਰ ਅਸੀਂ ਇੱਕ ਰਸਤੇ ਤੋਂ ਦੀ ਜਾ ਰਹੇ ਹਾਂ। ਜਿਵੇਂ ਆਸਮਾਨ ਦੇ ਵਿੱਚ ਜਦੋਂ ਜਹਾਜ਼ ਉੱਡਦਾ ਆ ਤੇ ਜਦੋਂ ਆਪਾਂ ਦੇਖਦੇ ਹਾਂ ਆਪਣੀਆਂ ਅੱਖਾਂ ਦੇ ਨਾਲ, ਤੇ ਉੱਥੇ ਕੋਈ ਵੀ ਰਾਹ ਨਜ਼ਰ ਨਹੀਂ ਆਉਂਦਾ।
Yes, amen.
ਏਦਾਂ ਹੀ ਲੱਗਦਾ ਬਸ ਕਿ ਕੁਛ ਹੈ ਹੀ ਨਹੀਂ, ਤੇ ਸੋਚਾਂ ਵਿੱਚ ਪੈਂਦਾ ਸ਼ੁਰੂ ਸ਼ੁਰੂ ਚ ਬੰਦਾ ਕਿ ਇਹ ਕਿੱਧਰ ਨੂੰ ਲੈ ਕੇ ਜਾ ਰਿਹਾ, ਇਹਨੂੰ ਕਿੱਦਾਂ ਪਤਾ ਆ ਵੀ ਇੱਧਰ ਦੀ ਜਾ ਕੇ ਹੀ ਫਲਾਣੇ ਦੇਸ਼ ਨੂੰ ਪਹੁੰਚਣਾ ਆ। ਕੋਈ ਉੱਥੇ ਰਸਤਾ ਨਜ਼ਰ ਨਹੀਂ ਆਉਂਦਾ, ਕੋਈ ਰੁੱਖ ਨਜ਼ਰ ਨਹੀਂ ਆਉਂਦਾ, ਕੋਈ ਨਿਸ਼ਾਨੀ ਨਜ਼ਰ ਨਹੀਂ ਆਉਂਦੀ।
Yes, amen.
ਪਰ ਇੱਕ ਰਡਾਰ ਆ ਜੋ ਉਹ ਜਹਾਜ਼ ਦੇ ਸਿਸਟਮ ਦੇ ਅੰਦਰ ਉਹਨਾਂ ਨੂੰ ਰਸਤਾ ਦਿਖਾਉਂਦਾ ਆ, ਤੇ ਉਹ ਪਾਇਲਟ ਨੂੰ ਪਤਾ ਆ, ਉਸ ਰਡਾਰ ਨੂੰ ਉਹ ਫੋਲੋ ਕਰਦੇ ਆ ਤੇ ਉਹਦੇ ਰਾਹੀਂ ਜਿਹੜਾ ਜਹਾਜ਼ ਆ ਉਹ ਸਹੀ ਮੰਜ਼ਿਲ ਤੇ ਪਹੁੰਚਦਾ ਆ।
Hallelujah. Yes, ਪਿਤਾ ਪਰਮੇਸ਼ਰ। ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖਣਾ ਐਂਡ ਤੱਕ।
ਅਗਰ ਉਹ ਰਡਾਰ ਦਾ ਜਿਹੜਾ ਕਨੈਕਸ਼ਨ ਆ, ਸਿਗਨਲ ਆ, ਉਹ ਟੁੱਟ ਜਾਏ
ਐਸੀ ਵੀਡੀਓ मैं आपके लिए रोज़ लेकर आती रहूँगी।
ਤੇ ਜਹਾਜ਼ ਕਦੀ ਵੀ ਸਹੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ, ਕੁਝ ਵੀ ਕਰਕੇ ਨਹੀਂ ਪਹੁੰਚ ਸਕਦਾ। ਇਦਾਂ ਹੀ ਇੱਕ ਰਡਾਰ ਆ ਸਾਡੇ ਜੀਵਨ ਲਈ
ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ
ਜੋ ਪਰਮੇਸ਼ਵਰ ਦੇ ਨਾਲ ਕਨੈਕਟ ਆ।
ਕਿਸ ਤਰ੍ਹਾਂ ਦੀ ਵੀਡੀਓ ਲੱਗੀ ਤੁਹਾਨੂੰ।
ਪਰਮੇਸ਼ਵਰ ਸਾਡੀ ਮੰਜ਼ਿਲ ਆ, ਪਰ ਅਗਰ ਨੈਟਵਰਕ ਨਹੀਂ ਆ, ਅਗਰ ਸੈਟੇਲਾਈਟ ਦੇ ਵਿੱਚ ਕਰੰਟ ਨਹੀਂ ਆ,
Yes, ਆਮੀਨ। ਹਾਲੇਲੂਇਆ।
ਤੇ ਸਾਡੀ ਜ਼ਿੰਦਗੀ ਦੇ ਜਹਾਜ਼ ਨੂੰ ਉਹ ਰਡਾਰ ਜਿਹੜੀ ਆ ਨਾ ਉਹ ਨਜ਼ਰ ਨਹੀਂ ਆਉਣੀ, ਫੋਲੋ ਨਹੀਂ ਕਰ ਹੋਣੀ।
ਅਰ ਰਡਾਰ ਤੋਂ ਬਿਨਾਂ ਸਾਡੀ ਜ਼ਿੰਦਗੀ ਦਾ ਜਹਾਜ਼ ਵੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਸੋ ਪਰਮੇਸ਼ਵਰ ਦੇ ਨਾਲ ਜਿਹੜੇ ਪ੍ਰੇਮ ਰੱਖਦੇ ਆ, ਬਾਹਲਿਆਂ ਨੂੰ ਉਹ ਛੁਪਿਆ ਹੋਇਆ ਰਸਤਾ ਜਿਹੜਾ ਆ ਉਹ ਦਿਖਾਉਂਦਾ ਆ। ਜਿਵੇਂ ਜਿਵੇਂ ਸਾਡਾ ਪਿਆਰ ਪਰਮੇਸ਼ਵਰ ਦੇ ਨਾਲ ਵੱਧਦਾ ਜਾਂਦਾ ਆ, ਮੁਹੱਬਤ ਵੱਧਦੀ ਜਾਂਦੀ ਆ ਪਰਮੇਸ਼ਵਰ ਦੇ ਨਾਲ, ਸਾਡਾ ਰਿਸ਼ਤਾ ਮਜ਼ਬੂਤ ਹੁੰਦਾ ਜਾਂਦਾ ਆ, ਤੇ ਉਹ ਛੁਪਿਆ ਹੋਇਆ ਰਸਤਾ ਜਿਹੜਾ ਖੁੱਲੀਆਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਫਿਰ ਉਹ ਮਨ ਦੀਆਂ ਅੱਖਾਂ ਦੇ ਨਾਲ ਨਜ਼ਰ ਆਉਂਦਾ, ਉਹ ਮਨ ਦੇ ਸਿਸਟਮ ਦੇ ਅੰਦਰ ਫੀਡ ਕਰ ਦਿੰਦਾ ਆ। ਹਾਲੇਲੂਇਆ। ਜੇ ਜਿਨ੍ਹਾਂ ਦੇ ਕੋਲੇ ਉਹ ਰਸਤਾ ਨਹੀਂ ਆ, ਉਹ ਭੁੱਲੇ ਹੋਏ ਆ, ਉਹ ਭਟਕੇ ਹੋਏ ਆ। ਕਈ ਵਾਰੀ ਆਪਾਂ ਕੁਝ ਲੋਕਾਂ ਨੂੰ ਕਹਿੰਦੇ ਆ ਇਹ ਭਟਕਿਆ ਫਿਰਦਾ ਆ ਆਪਣੀ ਰਾਹ ਤੋਂ। ਉਹ ਕਿਹੜੀ ਰਾਹ ਤੋਂ ਭਟਕਿਆ ਆ? ਉਹੀ ਰਾਹ ਜਿਹੜੀ ਸਿਰਫ ਤੇ ਸਿਰਫ ਪਰਮੇਸ਼ਵਰ ਦੀ ਲੋ ਦੇ ਨਾਲ ਨਜ਼ਰ ਆਉਂਦੀ ਆ, ਕਿਉਂਕਿ ਪਰਮੇਸ਼ਵਰ ਇੱਕ ਚਾਨਣ ਆ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਜਗਤ ਦਾ ਚਾਨਣ ਮੈਂ ਹਾਂ, ਕਰਕੇ ਉਹ ਪ੍ਰਭੂ ਆ। ਪਰਮੇਸ਼ਵਰ ਇੱਕ ਚਾਨਣ ਆ ਜੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਆ। ਬਹੁਤ ਭੈਣ ਭਰਾ ਜਿਹੜੇ ਆ ਉਹ ਉਸ ਚਾਨਣ ਦੇ ਵਿੱਚ ਅਜੇ ਤੱਕ ਨਹੀਂ ਆਏ, ਉਹ ਹਨੇਰੇ ਦੇ ਵਿੱਚ ਆ ਔਰ ਉਹ ਅਸਲੀ ਰਸਤੇ ਤੋਂ ਭੁੱਲੇ ਹੋਏ ਆ, ਭਟਕੇ ਹੋਏ ਆ। ਪਰ ਜਿਵੇਂ ਜਿਵੇਂ ਅਸੀਂ ਪਰਮੇਸ਼ਵਰ ਦੇ ਵਿੱਚ ਵਧਦੇ ਜਾਵਾਂਗੇ, ਤਿਵੇਂ ਤਿਵੇਂ ਅਸੀਂ ਰਸਤੇ ਤੇ ਚੜ੍ਹਦੇ ਜਾਵਾਂਗੇ।
ਯੈਸ ਆਮੀਨ, ਹਾਲੇਲੂਇਆ। ਯੈਸ।
ਜਿਹੜੀ ਗੱਡੀ ਲੀਹ ਤੋਂ ਲਿੱਥੀ ਹੋਈ ਆ, ਉਹ ਲੀਹ ਤੇ ਰਾਹ ਦੇ ਉੱਤੇ ਵਾਪਸ ਆ ਜਾਏਗੀ।
ਬਹੁਤ ਹੀ ਵਧੀਆ ਗੱਲਾਂ ਦੱਸ ਰਹੇ ਜੀ।
ਹਾਲੇਲੂਇਆ। ਤਾਂ ਪ੍ਰਭੂ ਨੇ ਕਿਹਾ ਰਾਹ ਵੀ ਮੈਂ ਹੀ ਆ।
ਸੱਚਮੁੱਚ
ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਨਾ, ਰਾਹ, ਸਚਾਈ ਤੇ ਜੀਵਨ ਮੈਂ ਹੀ ਆ।
ਬਹੁਤ ਵਾਰ ਆਪਾਂ ਗਲਤੀਆਂ ਕਰਦੇ ਹਾਂ ਇਸ ਤਰ੍ਹਾਂ।
ਚਾਨਣ ਵੀ ਉਹ ਆਪ ਆ, ਰਾਹ ਵੀ ਉਹ ਆਪ ਆ ਤੇ ਜੀਵਨ ਸੱਚ ਵੀ ਉਹ ਆਪ ਹੀ ਆ। ਹਾਲੇਲੂਇਆ। ਉਹ ਸਭ ਕੁਝ ਆ। ਤੁਸੀਂ ਇਹ ਨਾ ਹਿਸਾਬ ਲਾਓ ਕਿ ਮੈਂ ਪਰਮੇਸ਼ਵਰ ਤੋਂ ਕਿੰਨਾ ਦੂਰ ਚਲਿਆ ਗਿਆ ਆ। ਕਈ ਵਾਰੀ ਅਸੀਂ ਇਹੀ ਹਿਸਾਬ ਲਾਉਂਦੇ ਰਹਿੰਦੇ ਕਿ ਮੈਂ ਪਰਮੇਸ਼ਵਰ ਤੋਂ ਬਹੁਤ ਦੂਰ ਆ, ਹੁਣ ਮੈਨੂੰ ਪਰਮੇਸ਼ਵਰ ਦੇ ਨੇੜੇ ਆਉਣ ਨੂੰ ਪਤਾ ਨਹੀਂ ਕਿੰਨਾ ਚਿਰ ਲੱਗ ਜਾਣਾ, ਮੈਂ ਇੰਨਾ ਦੂਰ ਆ ਗਿਆ ਆ। ਕੋਈ ਚਿਰ ਨਹੀਂ ਲੱਗਣਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਕਦਮ ਦੂਰ ਆ ਪਰਮੇਸ਼ਵਰ ਤੋਂ, ਬਸ ਜਦੋਂ ਤੁਸੀਂ ਇੱਕ ਕਦਮ ਪਰਮੇਸ਼ਵਰ ਦੇ ਵੱਲ ਨੂੰ ਵਧਾਉਣਾ ਆ, ਤੁਸੀਂ ਪਰਮੇਸ਼ਵਰ ਦੇ ਵੱਲ ਨੂੰ ਆ ਜਾਣਾ ਆ। ਹਾਲੇਲੂਇਆ। ਦੂਰ ਭਾਵੇਂ ਤੁਸੀਂ ਜਿੰਨੇ ਮਰਜ਼ੀ ਕਦਮ ਆ, ਮੈਟਰ ਨਹੀਂ ਕਰਦਾ।
ਪਰ ਤੁਹਾਡਾ ਇੱਕ ਕਦਮ ਜਿਹੜਾ ਪਰਮੇਸ਼ਵਰ ਦੇ ਵੱਲ ਨੂੰ ਆ, ਉਹ ਸਾਰੀਆਂ ਦੂਰੀਆਂ ਨੂੰ ਖਤਮ ਕਰ ਦਿੰਦਾ ਆ। ਹਾਲੇਲੂਇਆ। ਸੋ ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਪਰਮੇਸ਼ਵਰ ਤੋਂ ਦੂਰ ਆ, ਅੱਜ ਉਹ ਇੱਕ ਕਦਮ ਜਿਹੜਾ ਬਹੁਤ ਅਹਿਮੀਅਤ ਰੱਖਦਾ, ਅੱਜ ਤੁਸੀਂ ਉਹ ਪਰਮੇਸ਼ਵਰ ਦੇ ਵੱਲ ਨੂੰ ਪੁੱਟਣਾ ਆ ਤੇ ਤੁਸੀਂ ਦੇਖਿਓ ਤੁਸੀਂ ਕਿੰਨਾ ਨੇੜੇ ਆ ਜਾਣਾ ਆ, ਕਰਕੇ ਉਹਨੇ ਅੱਗਲਵਾਂਢੀ ਤੁਹਾਨੂੰ ਲੈਣ ਆ ਜਾਣਾ ਆ। ਹਾਲੇਲੂਇਆ। ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਹੁੰਨੇ ਆ, ਜਦੋਂ ਅਸੀਂ ਉਹਦੀਆਂ ਰਾਹਾਂ ਤੱਕਦੇ ਆ ਵੀ ਉਹ ਸਾਡੇ ਘਰ ਨੂੰ ਆਵੇ, ਆਪਣੀਆਂ ਅੱਖਾਂ ਰਾਹ ਤੇ ਹੀ ਲੱਗੀਆਂ ਰਹਿੰਦੀਆਂ ਆ। ਕਿਸੇ ਦਾ ਬਾਈਕ ਲੰਘ ਕੇ ਜਾਵੇ, ਕਿਸੇ ਦੀ ਗੱਡੀ ਲੰਘ ਕੇ ਜਾਵੇ, ਆਪਾਂ ਨੂੰ ਇਦਾਂ ਹੀ ਬਿੜਕ ਆਉਂਦੀ ਆ ਜਿਹਨੂੰ ਆਪਾਂ ਉਡੀਕਦੇ ਆ ਵੀ ਉਹੀ ਆ ਗਿਆ ਆ। ਭੱਜ ਭੱਜ ਕੇ ਅੱਖਾਂ ਗੇਟ ਵੱਲ ਨੂੰ ਜਾਂਦੀਆਂ, ਡੋਰ ਵੱਲ ਨੂੰ ਜਾਂਦੀਆਂ ਆ, ਕਰਕੇ ਉਡੀਕ ਆ। ਤੇ ਜਿੱਦਾਂ ਹੀ ਸਾਨੂੰ ਪਤਾ ਲੱਗਦਾ ਵੀ ਉਹ ਆ ਗਿਆ ਆ, ਉਹ ਅਜੇ ਗੇਟ ਤੇ ਹੀ ਹੁੰਦਾ, ਤੇ ਅਸੀਂ ਕੀ ਕਰਦੇ ਆ? ਉਹਨੂੰ ਲੈਣ ਅੱਗਲਵਾਂਢੀ ਚਲੇ ਜਾਂਦੇ ਆ। ਜੇ ਅਸੀਂ ਇਨਸਾਨ ਹੋ ਕੇ ਇੰਨੀ ਮੁਹੱਬਤ ਰੱਖਦੇ ਆ, ਤੁਸੀਂ ਸੋਚੋ ਉਹ ਪਰਮੇਸ਼ਵਰ ਕਿੰਨੇ ਸਾਲਾਂ ਤੋਂ ਬਾਹਾਂ ਖੋਲ ਕੇ ਸਾਡੀ ਵੇਟ ਕਰ ਰਿਹਾ ਆ ਆਪਣੇ ਉਜਾੜੂ ਪੁੱਤਰਾਂ ਦੀ। ਉਹਦੀਆਂ ਅੱਖਾਂ ਉਡੀਕ ਰਹੀਆਂ ਸਾਨੂੰ, ਉਹਦੀਆਂ ਬਾਹਾਂ ਖੁੱਲੀਆਂ ਹੋਈਆਂ ਆ, ਉਹਨੂੰ ਹਰ ਪਾਸਿਓਂ ਬਿੜਕ ਆ ਰਹੀ ਵੀ ਹੁਣ ਵੀ ਮੇਰਾ ਪੁੱਤਰ ਆ ਰਿਹਾ ਵਾਪਸ, ਹੁਣ ਵੀ ਮੇਰੀ ਧੀ ਵਾਪਸ ਆ ਰਹੀ ਆ। ਜਿੱਦਾਂ ਹੀ ਅਸੀਂ ਇੱਕ ਕਦਮ ਪੁੱਟਣਾ ਆ ਉਹਦੇ ਵੱਲ ਨੂੰ, ਉਹਨੇ ਸੈਂਕੜੇ ਕਰੋੜਾਂ ਕਦਮ ਜਿਹੜੇ ਆ ਉਹ ਸਾਨੂੰ ਅੱਗਲਵਾਂਢੀ ਲੈਣ ਆ ਜਾਣਾ ਆ। ਹਾਲੇਲੂਇਆ। ਕਰਕੇ ਉਹ ਬਹੁਤ ਮੁਹੱਬਤ ਕਰਨ ਵਾਲਾ ਪਰਮੇਸ਼ਵਰ ਆ, ਬਹੁਤ ਪਿਆਰ ਕਰਨ ਵਾਲਾ ਪਰਮੇਸ਼ਵਰ ਆ। ਸਾਡੇ ਪਿਆਰ ਦੇ ਵਿੱਚ ਕਮੀ ਹੋ ਸਕਦੀ ਆ, ਸਾਡੇ ਪ੍ਰੇਮ ਦੇ ਵਿੱਚ ਜਿਹੜੇ ਆ ਉਹ ਕੋਈ ਲਾਲਚ ਹੋ ਸਕਦਾ ਸਾਨੂੰ, ਅਸੀਂ ਮਤਲਬ ਪ੍ਰਸਤ ਹੋ ਸਕਦੇ ਆ, ਪਰ ਉਹ ਮਤਲਬ ਪ੍ਰਸਤ ਨਹੀਂ ਆ, ਉਹ ਖੁਦਗਰਜ ਨਹੀਂ ਆ, ਪਰ ਉਹ ਖੁਦਾ ਆ। ਹਾਲੇਲੂਇਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ। ਦੇਖਿਆ ਪਾਸਟਰ ਦਿਓਲ ਜੀ ਨੇ ਕਿੰਨਾ ਵਧੀਆ ਤਰੀਕੇ ਦੇ ਨਾਲ ਸਾਨੂੰ ਸਮਝਾਇਆ ਹੈਗਾ ਕਿ ਸਾਨੂੰ ਪਰਮੇਸ਼ਵਰ ਦੇ ਨਾਲ ਕਿਸ ਤਰ੍ਹਾਂ ਵਫਾਦਾਰ ਰਹਿਣਾ ਚਾਹੀਦਾ। ਕਈ ਵਾਰੀ ਆਪਣਾ ਦਿਲ ਬੇਈਮਾਨ ਹੋ ਜਾਂਦਾ ਵਾ ਕਿ ਆਪਾਂ ਇੰਨਾ ਹੈਗਾ ਇੰਨਾ ਨਾ ਬੋਈਏ, ਲੇਕਿਨ ਇਹੀ ਆਪਣੀ ਚੀਜ਼ ਅਸ਼ੀਸ਼ ਰੁਕ ਜਾਂਦੀ ਹੈ। ਜੇਕਰ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਜੇ ਤੁਹਾਡੇ ਕੋਲ ਨਹੀਂ ਹੈਗਾ, ਚਲੋ ਠੀਕ ਆ, ਚੱਲ ਥੋੜ੍ਹਾ ਹੈਗਾ ਥੋੜ੍ਹਾ ਹੀ ਬੋ, ਪਰ ਖੁਸ਼ੀ ਨਾਲ ਬੋ। ਕਈ ਵਾਰੀ ਹੁੰਦਾ ਵਾ ਕਿ ਆਪਾਂ ਇੰਨਾ ਨਹੀਂ ਕਰ ਪਾਉਂਦੇ ਗੇ, ਹੈ ਨਾ, ਅਤੇ ਪਰ ਜੋ ਵੀ ਕਿਸੇ ਕੋਲ ਜ਼ਿਆਦਾ ਹੁੰਦਾ ਜ਼ਿਆਦਾ ਦੇ ਦਿੰਦਾ, ਕਿਸੇ ਕੋਲ ਥੋੜ੍ਹਾ ਹੁੰਦਾ ਥੋੜ੍ਹਾ ਦੇ ਦਿੰਦਾ। ਪਰ ਕਦੇ ਵੀ ਤੁਸੀਂ ਕਰਜ਼ਾ ਚੱਕ ਕੇ ਕਿਸੇ ਕੋਲ ਫੜ ਕੇ ਨਾ ਦਿਓ। ਜਿੰਨਾ ਤੁਹਾਡੇ ਕੋਲ ਹੈਗਾ ਨਾ, ਉਹਦੇ ਵਿੱਚ ਹੀ ਪਰਮੇਸ਼ਰ ਨੂੰ ਦੇਣਾ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਬਹੁਤ ਹੀ ਆਸ਼ੀਸ਼ ਮਿਲੇਗੀ। ਕਈ ਵਾਰੀ ਇੱਦਾਂ ਹੁੰਦਾ ਨਾ ਬੰਦਾ ਵੀ ਮਤਲਬ ਕਿ ਦੇਣਾ ਚਾਹੁੰਦਾ ਵਾ, ਲੇਕਿਨ ਉਹ ਕੋਲ ਦੇ ਨਹੀਂ ਹੁੰਦਾ ਗਾ। ਪਰ ਜੇ ਤੁਸੀਂ ਦਿਓਗੇ, ਚਾਹੇ ਥੋੜ੍ਹਾ ਹੀ ਦਿਓ, ਦਿਓ ਜ਼ਰੂਰ ਵਫਾਦਾਰੀ ਨਾਲ, ਖੁਸ਼ੀ ਨਾਲ। ਹਰ ਮਤਲਬ ਇਹ ਇਸ ਵਾਰ ਮੈਂ ਇੰਨਾ ਦੇ ਹੈ ਨਾ, ਅਗਲੀ ਵਾਰੀ ਮੈਂ ਕੋਸ਼ਿਸ਼ ਕਰਾਂ, ਰੱਬ ਰੱਬ ਅੱਗੇ ਦੁਆ ਕਰਿਆ ਕਰੋ ਕਿ ਅਗਲੀ ਵਾਰੀ ਮੈਂ ਕੋਸ਼ਿਸ਼ ਦੇਵਾਂ, ਪਰਮੇਸ਼ਵਰ ਮੇਰੇ ਮਨ ਨੂੰ ਵੀ ਖੋਲ੍ਹ, ਮੇਰੇ ਹੱਥਾਂ ਨੂੰ ਵੀ ਖੋਲ੍ਹ, ਤਾਂ ਜੋ ਕਿ ਮੈਂ ਤੇਰੇ ਨਾਲ ਵਫਾਦਾਰ ਰਹਾਂ। ਇਸ ਪ੍ਰਾਰਥਨਾ ਨੂੰ ਕਰਨੀ ਸ਼ੁਰੂ ਕਰ ਦਿਓ, ਫਿਰ ਬੋਣਾ ਸ਼ੁਰੂ ਕਰੋ, ਫਿਰ ਤਾਂ ਤੁਸੀਂ ਤੁਸੀਂ ਖੁਸ਼ੀ ਨਾਲ ਵੀ ਦੇ ਪਾਓਗੇ, ਮਨ ਮਾਰ ਕੇ ਨਹੀਂ। ਠੀਕ ਆ। ਔਰ ਮੇਰੇ ਚੈਨਲ 'ਤੇ ਤੁਸੀਂ ਨਏ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਐਸੀ ਹੀ ਵੀਡੀਓ ਮੈਂ ਆਪਕੇ ਲਈ ਲੈ ਕਰ ਆਤੀ ਰਹੂੰਗੀ। ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕੰਮ ਕਰਦੇ ਹੋਏ ਵੀਡੀਓ ਨੂੰ ਵੀ ਤੁਸੀਂ ਦੇਖ ਸਕਦੇ ਆ ਜਾਂ ਫਿਰ ਮੈਂ ਇਸ ਤਰ੍ਹਾਂ ਬੈਠ ਕੇ ਹੀ ਬਣਾਇਆ ਕਰਾਂ। ਠੀਕ ਹੈ, ਕਿਸ ਤਰ੍ਹਾਂ ਤੁਸੀਂ ਦੇਖਣਾ। ਜੇ ਪਾਸਟਰ ਦਿਓਲ ਜੀ ਦੀ ਤੁਸੀਂ ਚਾਹੁੰਦੇ ਆ ਕਿ ਮੈਂ ਵੱਡੀ ਲਾਵਾਂ ਤਾਂ ਮੈਂ ਵੱਡੀ ਲਾਉਂਗੀ, ਆਪਣੀ ਸਾਈਡ 'ਤੇ ਕੋਨੇ 'ਤੇ ਛੋਟੀ ਜਿਹੀ ਲਾਉਂਗੀ, ਠੀਕ ਹੈ। ਅਤੇ ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਮੀਨ, ਹਾਲੇਲੂਇਆ।